ਵਾਹਿਗੁਰੂਜੀਕਾਖਾਲਸਾਵਾਹਿਗੁਰੂਜੀਕੀਫਤਿਹ। ਅੱਜ ਦੀ ਇਸ ਵੀਡੀਓ ਵਿੱਚ ਮੈਂ ਸਾਡੇ ਸਭ ਦੇ ਮਨਪਸੰਦ ਗੋਲਗੱਪੇ ਬਣਾਉਣਾ ਸਿਖਾਵਾਂਗੀ ਜੀ। ਗੋਲਗੱਪਿਆਂ ਦਾ ਪਾਣੀ, ਸੂਜੀ ਦੇ ਗੋਲਗੱਪੇ, ਆਲੂਆਂ ਦਾ ਮਸਾਲਾ, ਸਭ ਕੁਝ ਆਪਾਂ ਘਰੇ ਹੀ ਬੜੀ ਆਸਾਨੀ ਨਾਲ ਬਣਾਵਾਂਗੇ ਜੀ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਕ ਭਾਂਡੇ ਵਿੱਚ ਗਰਮ ਪਾਣੀ ਲਵਾਂਗੇ ਜੀ। ਹੁਣ ਆਪਾਂ ਗਰਮ ਪਾਣੀ ਵਿੱਚ ਇਮਲੀ ਨੂੰ ਭਿਓ ਦੇਵਾਂਗੇ। ਹੁਣ ਆਪਾਂ ਪੂਰਾ ਪਾਣੀ ਭਰ ਦੇਵਾਂਗੇ। ਹੁਣ ਇਹਨੂੰ ਆਪਾਂ ਥੋੜ੍ਹੀ ਦੇਰ ਵਾਸਤੇ ਗਰਮ ਪਾਣੀ ਵਿੱਚ ਭਿਓ ਕੇ ਰੱਖਾਂਗੇ। ਸੂਜੀ ਦੇ ਗੋਲਗੱਪੇ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਸੂਜੀ। ਹੁਣ ਆਪਾਂ ਇਹਦੇ ਵਿੱਚ ਗਰਮ ਤੇਲ ਪਾਵਾਂਗੇ। ਹੁਣ ਇਹਨੂੰ ਆਪਾਂ ਹੱਥਾਂ ਨਾਲ ਚੰਗੀ ਤਰ੍ਹਾਂ ਰਲਾਵਾਂਗੇ। ਹੁਣ ਆਪਾਂ ਥੋੜ੍ਹਾ ਕੋਸਾ ਜਿਹਾ ਪਾਣੀ ਲਵਾਂਗੇ ਤੇ ਆਪਣਾ ਆਟਾ ਗੁੰਨਾਂਗੇ ਜੀ। ਤੁਸੀਂ ਦੇਖ ਸਕਦੇ ਹੋ ਜੀ, ਆਟਾ ਬਣ ਕੇ ਆਪਣਾ ਚੰਗੀ ਤਰ੍ਹਾਂ ਤਿਆਰ ਹੈ। ਇਹਨੂੰ ਆਪਾਂ ਥੋੜ੍ਹੀ ਦੇਰ ਢੱਕ ਕੇ ਰੱਖ ਦੇਵਾਂਗੇ ਜੀ। ਇਹ ਆਪਾਂ ਸ਼ੁਰੂ ਵਿੱਚ ਇਮਲੀ ਗਰਮ ਪਾਣੀ 'ਚ ਭਿਓਈ ਸੀ। ਹੁਣ ਇਹਦੇ ਆਪਾਂ ਬੀਜ ਵੱਖਰੇ ਕਰਾਂਗੇ ਇਸ ਤਰ੍ਹਾਂ ਨਾਲ। ਬਾਅਦ ਵਿੱਚ ਆਪਾਂ ਇਹਨੂੰ ਛਾਣ ਲਵਾਂਗੇ, ਇਮਲੀ ਵਾਲਾ ਪਾਣੀ ਆਪਾਂ ਨੂੰ ਮਿਲ ਜਾਵੇਗਾ। ਬੀਜ ਸਾਰੇ ਅਲੱਗ ਹੋ ਚੁੱਕੇ ਨੇ ਲਗਭਗ। ਹੁਣ ਆਪਾਂ ਇਹਨੂੰ ਛਾਣਦੇ ਹਾਂ। ਹੁਣ ਮੈਂ ਇੱਕ ਡੋਂਗਾ ਲਿਆ ਹੈ ਤੇ ਉਹਦੇ ਵਿੱਚ ਛਾਣਨੀ ਰੱਖੀ ਹੈ। ਹੁਣ ਆਪਾਂ ਇਹਦੇ ਵਿੱਚ ਆਪਣੀ ਇਮਲੀ ਨੂੰ ਪਾਵਾਂਗੇ ਜੀ।
ਇਹਨੂੰ ਆਪਾਂ ਚੰਗੀ ਤਰ੍ਹਾਂ ਫੇਹ ਦੇਵਾਂਗੇ। ਸਾਰਾ ਇਹਦਾ ਗੁੱਦਾ ਦਬਾ ਕੇ ਥੱਲੇ ਕੱਢ ਰਹੇ ਹਾਂ। ਇੱਦਾਂ ਗੁੱਦਾ ਸਾਰਾ ਨਿਕਲ ਗਿਆ ਹੈ ਜੀ। ਗੋਲਗੱਪਿਆਂ ਦਾ ਪਾਣੀ ਬਣਾਉਣ ਵਾਸਤੇ ਜਿਹੜਾ ਆਪਾਂ ਇਮਲੀ ਦਾ ਪਾਣੀ ਕੱਢਿਆ ਸੀ, ਹੁਣ ਆਪਾਂ ਇਹਦੇ ਵਿੱਚ ਸਾਦਾ ਪਾਣੀ ਪਾਵਾਂਗੇ ਜੀ। ਹੁਣ ਆਪਾਂ ਇਹਦੇ ਵਿੱਚ ਖੰਡ ਪਾਵਾਂਗੇ ਜੀ। ਤੁਸੀਂ ਆਪਣੇ ਪਾਣੀ ਨੂੰ ਜਿੰਨਾ ਮਿੱਠਾ ਜਾਂ ਖੱਟਾ ਰੱਖਣਾ ਹੈ ਉਸ ਹਿਸਾਬ ਨਾਲ ਖੰਡ ਵੱਧ ਘੱਟ ਪਾ ਸਕਦੇ ਹੋ ਜੀ। ਇਹਦੇ ਵਿੱਚ ਥੋੜ੍ਹਾ ਜਿਹਾ ਲੂਣ ਪਾਵਾਂਗੇ ਆਪਾਂ, ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ, ਭੁੰਨਿਆ ਜੀਰਾ ਪਾਵਾਂਗੇ। ਹੁਣ ਇੱਕ ਵਾਰੀ ਇਹ ਸਾਰੇ ਨੂੰ ਆਪਾਂ ਰਲਾ ਦੇਵਾਂਗੇ। ਆਟੇ ਨੂੰ ਰੱਖੇ ਨੂੰ ਥੋੜ੍ਹੀ ਦੇਰ ਹੋ ਚੁੱਕੀ ਹੈ ਜੀ। ਹੁਣ ਇਹਦੀ ਪੂੜੀਆਂ ਬਣਾਉਣ ਤੋਂ ਪਹਿਲਾਂ ਆਪਾਂ ਇੱਕ ਵਾਰੀ ਗਿੱਲੇ ਪਾਣੀ ਦੇ ਹੱਥ ਨਾਲ ਇੱਕ ਵਾਰੀ ਫਿਰ ਤੋਂ ਆਟਾ ਗੁੰਨਾਂਗੇ ਜੀ ਥੋੜ੍ਹਾ ਜਿਹਾ। ਆਟਾ ਆਪਣਾ ਤਿਆਰ ਹੈ ਜੀ ਬਿਲਕੁਲ ਚੰਗੀ ਤਰ੍ਹਾਂ। ਹੁਣ ਗੋਲਗੱਪੇ ਬਣਾਉਣ ਵਾਸਤੇ ਸੂਜੀ ਦੇ ਆਟੇ ਦੀ ਇੱਕ ਵੱਡੀ ਸਾਰੀ ਰੋਟੀ ਵੇਲ ਕੇ ਛੋਟੀ ਜਿਹੀ ਕੌਲੀ ਨਾਲ ਇਸ ਤਰ੍ਹਾਂ ਆਪਾਂ ਗੋਲਗੱਪੇ ਬਣਾ ਸਕਦੇ ਹਾਂ ਜੀ। ਦੂਜਾ ਤਰੀਕਾ ਇਹ ਹੈ ਕਿ ਤੁਸੀਂ ਛੋਟੀ ਜਿਹੀ ਲੋਈ ਵੇਲ ਕੇ ਉਸ ਨੂੰ ਇਸ ਤਰ੍ਹਾਂ ਨਾਲ ਆਕਾਰ ਦੇ ਸਕਦੇ ਹੋ ਜਿਸ ਤਰ੍ਹਾਂ ਆਪਾਂ ਨੂੰ ਬਾਜ਼ਾਰ ਵਿੱਚ ਸੂਜੀ ਦੇ ਗੋਲਗੱਪੇ ਦੇਖਣ ਨੂੰ ਮਿਲਦੇ ਹਨ। ਜੋ ਤਰੀਕਾ ਤੁਹਾਨੂੰ ਵਧੀਆ ਲੱਗੇ ਤੁਸੀਂ ਅਪਣਾ ਸਕਦੇ ਹੋ ਜੀ। ਤੁਸੀਂ ਦੇਖ ਸਕਦੇ ਹੋ ਜੀ, ਆਪਣੇ ਬਹੁਤ ਹੀ ਸਵਾਦਿਸ਼ਟ ਗੋਲਗੱਪੇ ਬਣ ਕੇ ਤਿਆਰ ਹਨ। ਦੇਖ ਸਕਦੇ ਹੋ ਇੱਕਦਮ ਫੁੱਲੇ ਫੁੱਲੇ ਬਣੇ ਹਨ ਤੇ ਇੱਕਦਮ ਕ੍ਰਿਸਪੀ ਹਨ। ਗੋਲਗੱਪਿਆਂ ਵਿੱਚ ਪਾਉਣ ਵਾਸਤੇ ਆਲੂ ਦਾ ਮਸਾਲਾ ਬਣਾਉਣ ਵਾਸਤੇ ਇੱਥੇ ਮੈਂ ਪੰਜ ਛੇ ਉਬਲੇ ਆਲੂ ਲਏ ਹਨ।
ਹੁਣ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਲੂਣ ਪਾਵਾਂਗੇ, ਲਾਲ ਮਿਰਚ ਪਾਵਾਂਗੇ, ਕਾਲਾ ਲੂਣ ਪਾਵਾਂਗੇ, ਅਮਚੂਰ ਪਾਊਡਰ ਪਾਵਾਂਗੇ। ਹੁਣ ਆਪਾਂ ਗੰਢਾ ਪਾਵਾਂਗੇ, ਕਾਲੇ ਉਬਲੇ ਹੋਏ ਛੋਲੇ ਪਾਵਾਂਗੇ। ਹੁਣ ਇਹ ਸਾਰੇ ਨੂੰ ਆਪਾਂ ਚੰਗੀ ਤਰ੍ਹਾਂ ਰਲਾਵਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਆਲੂ ਦਾ ਮਸਾਲਾ ਆਪਣਾ ਬਣ ਕੇ ਤਿਆਰ ਹੈ। ਮੈਂ ਉਮੀਦ ਕਰਦੀ ਹਾਂ ਜੀ ਕਿ ਤੁਹਾਨੂੰ ਮੇਰੀ ਗੋਲਗੱਪੇ ਬਣਾਉਣ ਦੀ ਵੀਡੀਓ ਵਧੀਆ ਲੱਗੀ ਹੋਵੇਗੀ। ਤੁਸੀਂ ਘਰੇ ਵੀ ਟਰਾਈ ਕਰਿਓ ਤੇ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰੀ ਰੈਸਪੀ ਕਿਵੇਂ ਦੀ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।